ਚੜ੍ਹਦੀ ਵਰੇਜ਼ ਤੇ ਨੌਜਵਾਨ ਗੱਭਰੂ ਦੀ Canada ਦੇ ਵਿੱਚ ਭਰੇ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਜੀ ਹਾਂ, ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭੇਦ ਭਰੇ ਹਾਲਾਤਾਂ ਦੇ ਵਿੱਚ ਨੌਜਵਾਨ ਦੀ ਮੌਤ ਹੋ ਚੁੱਕੀ ਹੈ। 2.5 ਸਾਲ ਪਹਿਲਾਂ Canada ਦੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ, ਪਰਿਵਾਰ ਦੀ ਆਰਥਿਕ ਸਥਿਤੀ ਸੁਧਾਰਨ ਦੇ ਵਾਸਤੇ Canada ਗਿਆ ਸੀਗਾ। ਮੱਲਾਂ ਵਾਲਾ, ਫਿਰੋਜ਼ਪੁਰ ਦੇ ਨੇੜੇ ਇਹ ਪਿੰਡ ਹੈ, ਮੱਲਾਂ ਵਾਲਾ ਦਾ ਨੌਜਵਾਨ ਇਹ ਰਹਿਣ ਵਾਲਾ ਸੀ। ਸੋਹਣਾ ਸੁਨੱਖਾ ਨੌਜਵਾਨ ਸਰਦਾਰ ਗੱਭਰੂ, ਤੁਸੀਂ ਦੇਖ ਸਕਦੇ ਹੋ, ਸੋਹਣੀ ਪੱਗ ਬੰਨੀ ਹੋਈ ਹੈ, ਦਾੜਾ ਛੱਡਿਆ ਹੋਇਆ ਹੈ ਔਰ 23 ਕੁ ਸਾਲ ਇਸ ਨੌਜਵਾਨ ਦੀ ਉਮਰ ਹੈ, ਜਿਸ ਦਾ ਨਾਮ ਓਂਕਾਰਦੀਪ ਸਿੰਘ ਹੈ। ਪਰਿਵਾਰ ਦੇ ਦੱਸਣ ਮੁਤਾਬਕ 2.5 ਸਾਲ ਪਹਿਲਾਂ ਇਹ ਨੌਜਵਾਨ ਜਿਹੜਾ ਆ ਸਟੱਡੀ ਬੇਸ ਤੇ Canada ਗਿਆ ਹੋਇਆ ਸੀ ਔਰ ਕੁਝ ਹੀ ਸਮਾਂ ਹੋਇਆ ਸੀਗਾ ਅਜੇ ਪੜ੍ਹਾਈ ਪੂਰੀ ਹੋਈ ਨੂੰ ਤੇ ਹੁਣ ਵਰਕ ਪਰਮਿਟ ਤੇ ਸੀਗਾ ਓਂਕਾਰਦੀਪ ਸਿੰਘ, ਪਰ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਦਰਅਸਲ ਪਰਿਵਾਰਕ ਮੈਂਬਰਾਂ ਦੇ ਨਾਲ ਓਂਕਾਰਦੀਪ ਦੀ 1 ਸਤੰਬਰ ਨੂੰ ਗੱਲ ਹੁੰਦੀ ਹੈ ਔਰ ਉਹੀ ਪਰਿਵਾਰ ਦਾ ਕਹਿਣਾ ਹੈ ਕਿ ਸਾਡੀ ਸਾਡੇ ਪੁੱਤ ਦੇ ਨਾਲ ਆਖਰੀ ਗੱਲਬਾਤ ਸੀ, ਸਾਨੂੰ ਨਹੀਂ ਸੀਗਾ ਪਤਾ ਕਿ ਇਸ ਤੋਂ ਬਾਅਦ ਸਾਡੀ ਸਾਡੇ ਪੁੱਤ ਦੇ ਨਾਲ ਗੱਲਬਾਤ ਨਹੀਂ ਹੋਣੀ। ਉਸ ਤੋਂ ਬਾਅਦ ਲਗਾਤਾਰ ਪਰਿਵਾਰ ਜਿਹੜਾ ਉਹ ਓਂਕਾਰਦੀਪ ਸਿੰਘ ਦਾ ਫੋਨ ਟਰਾਈ ਕਰਦਾ ਰਿਹਾ, ਇੱਕ ਵਾਰ ਦੋ ਵਾਰ, ਪਰ ਫੋਨ ਸਵਿਚ ਆਫ ਆਉਂਦਾ ਰਿਹਾ। ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਆ ਜਾਂਦੇ ਆ ਕਿ ਸਾਡੇ ਪੁੱਤ ਨੇ ਤਾਂ ਕਦੀ ਇੰਜ ਕੀਤਾ ਹੀ ਨਹੀਂ ਸੀਗਾ ਕਿ ਉਹਦਾ ਸਵਿਚ ਆਫ ਤਾਂ ਉਹਦਾ ਫੋਨ ਹੁੰਦਾ ਹੀ ਨਹੀਂ ਸੀਗਾ। ਤਾਂ ਉਸ ਤੋਂ ਬਾਅਦ ਜਿਹੜੇ ਓਂਕਾਰਦੀਪ ਹੁਣਾਂ ਦੇ Canada ਦੇ ਵਿੱਚ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਰਹਿੰਦੇ ਸੀ, ਪਰਿਵਾਰਕ ਮੈਂਬਰਾਂ ਨੇ ਉਹਨਾਂ ਨੂੰ ਫੋਨ ਲਾਇਆ ਕਿ ਦੇਖਿਓ ਸਾਡੇ ਓਂਕਾਰ ਦਾ ਫੋਨ ਨਹੀਂ ਲੱਗ ਰਿਹਾ, ਸਵਿਚ ਆਫ ਆ ਰਿਹਾ। ਤਾਂ ਰਿਸ਼ਤੇਦਾਰਾਂ ਨੇ ਵੀ ਓਂਕਾਰ ਦਾ ਫੋਨ ਟਰਾਈ ਕੀਤਾ ਤਾਂ ਓਂਕਾਰ ਦਾ ਫੋਨ ਵਾਕਿਆ ਹੀ ਸਵਿਚ ਆਫ ਆ ਰਿਹਾ ਸੀ। ਤਾਂ ਓਂਕਾਰਦੀਪ ਦੇ ਰਿਸ਼ਤੇਦਾਰਾਂ ਨੇ Canada ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਆ ਉਹ Canada ਪੁਲਿਸ ਨੂੰ ਲਿਖਵਾ ਦਿੱਤੀ ਸੀ ਔਰ ਲਗਾਤਾਰ ਭਾਲ ਜਿਹੜੀ ਉਹ ਜਾਰੀ ਰਹੀ। 1, 2, 3 ਕਰਦਿਆਂ ਸਮਾਂ ਬੀਤਦਾ ਗਿਆ। 9 ਸਤੰਬਰ ਨੂੰ ਓਂਕਾਰਦੀਪ ਦੀ ਲਾਸ਼ ਜਿਹੜੀ ਹੈ ਉਹ Canada ਦੀ ਇੱਕ ਨਹਿਰ ਦੇ ਕਿਨਾਰੇ ਗਲੀ ਸੜੀ ਮਿਲਦੀ ਹੈ। ਤਾਂ ਪਰਿਵਾਰ ਦੇ ਹੋਸ਼ ਉੱਡ ਜਾਂਦੇ ਨੇ, ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰਕਾਰ ਇਹ ਸਾਡੇ ਪੁੱਤ ਦੇ ਨਾਲ ਕੀ ਹੋਇਆ। ਤਾਂ ਭੇਦ ਭਰੇ ਹਾਲਾਤਾਂ ਦੇ ਵਿੱਚ ਓਂਕਾਰਦੀਪ ਸਿੰਘ ਦੀ ਮੌਤ ਹੋਈ ਹੈ। ਅਚਾਨਕ ਓਂਕਾਰਦੀਪ ਦਾ ਫੋਨ ਸਵਿਚ ਆਫ ਹੋ ਜਾਣਾ, ਲਗਾਤਾਰ ਉਸ ਦੀ ਭਾਲ ਜਾਰੀ ਰਹਿਣਾ ਔਰ ਅਚਾਨਕ ਉਸ ਦੀ ਡੈੱਡ ਬੋਡੀ ਗਲੀ ਸੜੀ ਹੋਈ ਨਹਿਰ ਦੇ ਕੰਢੇ ਤੋਂ ਮਿਲਦੀ ਹੈ। ਤਾਂ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਐਸਾ ਕੀ ਹੋਇਆ, ਕਿਉਂਕਿ ਨਾ ਤਾਂ ਕੋਈ ਸੜਕੀ ਹਾਦਸਾ ਵਾਪਰਿਆ ਕਿ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੋਵੇ, ਔਰ ਜਾਂ ਫਿਰ ਹੋਰ ਕੋਈ ਹਾਰਟ ਅਟੈਕ ਵਗੈਰਾ ਆ ਗਿਆ ਹੋਵੇ, ਪਰ ਓਂਕਾਰਦੀਪ ਦੀ ਲਾਸ਼ ਜਿਹੜੀ ਆ ਉਹ ਇੱਕ ਨਹਿਰ ਦੇ ਕਿਨਾਰੇ ਤੋਂ ਮਿਲਦੀ, ਉਹ ਵੀ ਗਲੀ ਸੜੀ ਹੋਈ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਜਾਂ ਤਾਂ ਓਂਕਾਰਦੀਪ ਨੇ ਨਹਿਰ ਦੇ ਵਿੱਚ ਛਾਲ ਮਾਰੀ ਜਾਂ ਫਿਰ ਖੁਦਾ ਨਾ ਖਾਸਤਾ ਕਿਸੇ ਦੇ ਵੱਲੋਂ ਕੋਈ ਐਸਾ ਸਵਾਂਗ ਰਚਿਆ ਗਿਆ ਕਿ ਕਤਲ ਕਰਨ ਤੋਂ ਬਾਅਦ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਤਮਾਮ ਅਜਿਹੇ ਸਵਾਲ ਨੇ ਜਿਹੜੇ ਸ਼ੱਕ ਪੈਦਾ ਹੁੰਦੇ ਨੇ, ਪਰਿਵਾਰਕ ਮੈਂਬਰਾਂ ਦੇ ਵੱਲੋਂ ਸ਼ੱਕ ਜਤਾਇਆ ਜਾਂਦਾ ਹੈ ਕਿ ਸਾਡੇ ਪੁੱਤ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਤਾਂ ਇਹਦੀ ਜਾਂਚ ਹੋਣੀ ਚਾਹੀਦੀ ਹੈ। ਤਾਂ ਦੇਖ ਸਕਦੇ ਹੋ ਮੱਲਾਂਵਾਲ ਪਿੰਡ ਦਾ ਇਹ ਸੋਹਣਾ ਸੁਨੱਖਾ ਨੌਜਵਾਨ ਗੱਭਰੂ ਜਿਸ ਦਾ ਨਾਮ ਓਂਕਾਰਦੀਪ ਸਿੰਘ ਹੈ, ਉਮਰ ਤਕਰੀਬਨ 23 ਸਾਲ ਦੱਸੀ ਜਾ ਰਹੀ ਹੈ, ਜਿਹੜਾ 2.5 ਸਾਲ ਪਹਿਲਾਂ ਇੱਥੋਂ ਪਿੰਡ ਤੋਂ ਸੋਹਣੇ ਸੁਪਨੇ ਲੈ ਕੇ ਚੰਗੇ ਭਵਿੱਖ ਦੀ ਕਾਮਨਾ ਕਰਕੇ Canada ਗਿਆ ਸੀ। ਉੱਥੇ ਜਾ ਕੇ ਆਪਣੀ ਪੜ੍ਹਾਈ ਪੂਰੀ ਕੀਤੀ। ਅਜੇ ਥੋੜ੍ਹਾ ਸਮਾਂ ਹੋਇਆ ਸੀਗਾ ਪੜ੍ਹਾਈ ਪੂਰੀ ਕੀਤਿਆਂ ਔਰ ਕੰਮ ਕਰਦਾ ਸੀ, ਪਰ ਅਚਾਨਕ 1 ਸਤੰਬਰ ਨੂੰ ਪਰਿਵਾਰ ਦੇ ਨਾਲ ਉਹ ਆਖਰੀ ਦਿਨ ਸੀ, ਉਹ ਆਖਰੀ ਰਾਤ ਸੀ ਜਦੋਂ ਪੁੱਤ ਦੀ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੈ ਕਿ ਮੈਂ ਠੀਕ ਠਾਕ ਹੈ। ਉਸ ਤੋਂ ਬਾਅਦ ਅਗਲੇ ਦਿਨ ਪਰਿਵਾਰ ਫੋਨ ਲਾਉਂਦਾ ਰਿਹਾ ਪਰ ਫੋਨ ਬੰਦ ਆਇਆ। ਤਾਂ ਪਰਿਵਾਰ ਨੇ ਸੋਚਿਆ ਕਿ ਹੋ ਸਕਦਾ ਬਿਜ਼ੀ ਹੋਵੇ, ਆਪੇ ਕਰ ਦੇਗਾ, ਪਰ ਉਦਣ ਵੀ ਨਹੀਂ ਆਇਆ, ਅਗਲੇ ਦਿਨ ਵੀ ਨਹੀਂ ਆਇਆ। ਤਾਂ ਘਰ ਵਾਲਿਆਂ ਨੂੰ ਚਿੰਤਾ ਹੋਈ ਕਿ ਸਾਡੇ ਪੁੱਤ ਨੇ ਫੋਨ ਕਿਉਂ ਨਹੀਂ ਕੀਤਾ, ਕਿਉਂਕਿ ਲਗਾਤਾਰ ਮੋਬਾਈਲ ਫੋਨ ਜਿਹੜਾ ਉਹ ਸਵਿਚ ਆਫ ਆ ਰਿਹਾ ਸੀ। ਤਾਂ ਉੱਥੇ ਫਿਰ ਰਿਸ਼ਤੇਦਾਰਾਂ ਨੂੰ ਫੋਨ ਲਗਾਇਆ ਗਿਆ, ਰਿਸ਼ਤੇਦਾਰਾਂ ਨੇ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਔਰ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਥਾਣੇ ਦੇ ਵਿੱਚ ਲਿਖਾ ਦਿੱਤੀ, ਜਿਸ ਤੋਂ ਬਾਅਦ ਪਤਾ ਲੱਗਾ ਕਿ ਓਂਕਾਰ ਦੀ ਲਾਸ਼ ਇੱਕ ਨਹਿਰ ਦੇ ਕਿਨਾਰੇ ਤੋਂ ਗਲੀ ਸੜੀ ਹੋਈ ਮਿਲਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਘਰ ਦੇ ਵਿੱਚ ਮਾਤਮ ਛਾਇਆ। ਉਹ ਪਰਿਵਾਰ ਜਿਸ ਤੇ ਆਪਣੇ 23 ਸਾਲਾ ਪੁੱਤ ਕਈ ਸੁਪਨੇ ਸਜਾ ਕੇ Canada ਭੇਜਿਆ ਸੀ ਕਿ ਘਰ ਦਾ ਗੁਜ਼ਾਰਾ ਵਧੀਆ ਹੋਵੇਗਾ, ਚੰਗਾ ਭਵਿੱਖ ਸਿਰਜਿਆ ਜਾਊਗਾ, ਪਰ ਉਹ ਪਰਿਵਾਰਕ ਮੈਂਬਰਾਂ ਨੂੰ ਜਦੋਂ ਮੌਤ ਦੀ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਵੀ ਰੂਹ ਕੰਬ ਜਾਂਦੀ ਹੈ, ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰਕਾਰ ਸਾਡੇ ਪੁੱਤ ਦੇ ਨਾਲ ਆ ਕੀ ਭਾਣਾ।